ਲਓ ਬਾਈ ਦੋਸਤੋ, ਤੁਹਾਨੂੰ ਦਿਖਾਉਣੇ ਆ ਮੱਝੂਕੇ ਬਲੱਡ ਲਾਈਨ ਦਾ ਸਾਹਣ ਘੋੜਾ, ਤੇ ਆਪਾਂ ਕਰਦੇ ਆ ਭਰਾ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ ਬਾਈ।
ਤੇ ਬਾਈ ਇਹਦੀ ਬਲੱਡ ਲਾਈਨ ਬਾਰੇ ਜਰੂਰ ਦੱਸ, ਇਹ ਆਪ ਕਿਹੜੇ ਦਾ ਬੱਚਾ ਆ ਗਿਆ?
ਇਹ ਪ੍ਰਿੰਸ ਦਾ ਬੱਚਾ ਜੀ, ਮੱਝੂਕੇ ਬਲੱਡ ਲਾਈਨ ਦਾ।
ਹਾਂ, ਪ੍ਰਿੰਸ ਦਾ ਬੱਚਾ। ਤੇ ਮਾਂ ਇਹਦੀ?
ਮਾਂ ਵੀ ਮੱਝੂਕੇ ਬਲੱਡ ਲਾਈਨ ਦੀ ਆ।
ਠੀਕ ਆ ਜੀ। ਤੇ ਆਪਣੀ ਹੋਮ ਬਰੀਡ ਆ ਕਿ ਖਰੀਦਿਆ ਹੋਇਆ ਬਾਈ?
ਨਹੀਂ, ਆਪਣਾ ਆਪਦਾ
ਹੋਮ ਬਰੀਡ ਆ, ਜਿਹੜਾ ਤੁਹਾਡੇ ਕੋਲੇ ਪ੍ਰਿੰਸ ਸੀ ਉਹਦਾ ਹੀ ਆ?
ਉਹਦਾ ਬੱਚਾ, ਹਾਂਜੀ।
ਹਾਂ, ਬਾਕੀ ਉਹਦੇ ਬੱਚੇ ਤਾਂ ਬਾਹਰ ਵੀ ਬਹੁਤ ਆਏ ਆ ਨਾ, ਮੈਂ ਤਾਂ ਹੀ ਪੁੱਛਿਆ ਸੀ ਨਾ, ਮੈਂ ਕਈ ਵਾਰੀ ਪਾਸਿਓਂ ਨਾ ਪਰਚੇਜ ਕੀਤਾ ਹੋਵੇ।
ਨਹੀਂ, ਆਪਣਾ ਆਪਦਾ ਹੀ ਆ।
ਠੀਕ ਆ ਜੀ। ਤੇ ਬਾਕੀ ਦੂਜਾ ਨਹੀਂ ਬਾਈ, ਹੁਣ ਤੱਕ ਹਾਈਟ ਕਿੰਨੀ ਕਰ ਗਿਆ?
ਹਾਈਟ ਇਹਦੀ ਸਤਾਹਠ ਆ ਜੀ।
ਸਤਾਹਠ?
ਹਾਂਜੀ, ਫੱਟੀ ਆ ਗਈ।
ਤੇ ਉਮਰ ਚ ਕਿੰਨਾ ਹੋ ਗਿਆ?
ਉਮਰ ਪੱਚੀ ਮਹੀਨਿਆਂ ਦਾ।
ਪੱਚੀ ਮਹੀਨੇ?
ਹਾਂਜੀ ਹਾਂਜੀ।
ਠੀਕ ਆ, ਹਾਈਟ ਬਹੁਤ ਚੰਗੀ ਕਰ ਗਿਆ ਨਾ।
ਹਾਂਜੀ ਹਾਂਜੀ।
ਠੀਕ ਆ।
ਇਹਦਾ ਫਾਦਰ
ਤੇ ਮੀਟਿੰਗ ਸਰਵਿਸ ਲਈ ਓਪਨ ਕਰਤਾ?
ਹਾਂਜੀ ਹਾਂਜੀ।
ਠੀਕ ਆ। ਲਓ ਮਿੱਤਰੋ, ਮੀਟਿੰਗ ਸਰਵਿਸ ਲਈ ਓਪਨ ਕਰਤਾ ਭਰਾਵਾਂ ਨੇ। ਮੱਝੂਕੇ ਬਲੱਡ ਲਾਈਨ ਆ, ਤੁਸੀਂ ਦੇਖ ਲਓ, ਵੈੱਡ ਬਾਡੀ ਦਾ ਪੂਰਾ ਸਿਰਾ ਗੱਲਬਾਤ ਲੱਗੀ ਪਈ ਆ, ਸ਼ਕੀਨ ਤੇ ਮਜ਼ਬੂਤ। ਬਾਕੀ ਮੱਝੂਕੇ ਬਲੱਡ ਲਾਈਨ ਨੂੰ ਤਾਂ ਦੱਸਣਾ ਪੈਂਦਾ ਹੀ ਨਹੀਂ। ਤੇ ਆਪਾਂ ਕਰਦੇ ਹਾਂ ਅੱਗੇ ਭਰਾਵਾਂ ਨਾਲ ਗੱਲਬਾਤ। ਬਾਈ ਜੀ, ਦੂਜਾ ਨਹੀਂ, ਇਹਦੀ ਫੀਸ ਦੱਸੋ ਜੀ ਕਿੰਨੀ ਆ?
ਫੀਸ ਇਹਦੀ ਇੱਕੀ ਹਜ਼ਾਰ ਆ ਜੀ।
ਇੱਕੀ ਹਜ਼ਾਰ।
ਹਾਂਜੀ।
ਠੀਕ ਆ। ਤੇ ਆਪਣਾ ਪ੍ਰੋਪਰ ਐਡਰੈਸ ਜ਼ਰੂਰ ਦੱਸੋ ਜੀ।
ਪਿੰਡ ਮੱਝੂਕੇ ਆ ਜੀ, ਜ਼ਿਲ੍ਹਾ ਬਰਨਾਲਾ।
ਅੱਛਾ ਜੀ।
ਤਹਿਸੀਲ ਤਪਾ।
ਫੋਨ ਨੰਬਰ ਜੀ?
ਫੋਨ ਨੰਬਰ ਅਠਾਨਵੇਂ ਇੱਕ ਛਪੰਜਾ ਤੀਹ ਛੇ ਸੌ ਪੰਤਾਲੀ, ਚੁਰਾਨਵੇਂ ਇੱਕ ਛਿਹੱਤਰ ਚੁਰੰਜਾ ਅੱਠ ਸੌ।
ਠੀਕ ਹੈ ਜੀ। ਤੇ ਹੁਣ ਤੱਕ ਇਹ ਕਿੰਨੀਆਂ ਘੋੜੀਆਂ ਤੇ ਛੱਡਤਾ ਜੀ?
ਘੋੜੀਆਂ ਦੋ, ਹਜੇ ਤਾਂ ਦੋ ਕਿਤੇ ਛੱਡਿਆ ਜੀ, ਦੋ ਤਿੰਨ।
ਦੋਵਾਂ ਕਿਤੇ ਛੱਡਿਆ।
ਦੋ ਗੱਭਣਾ।
ਕਿੰਨੇ ਕੁ ਚਿਰ ਦੀਆਂ ਗੱਭਣਾ?
ਦੋ ਦੋ ਮਹੀਨਿਆਂ ਦੀਆਂ ਗੱਭਣਾ।
ਠੀਕ ਆ, ਫਿਰ ਤਾਂ ਅੱਗੇ ਜਾ ਕੇ ਰਿਜ਼ਲਟ ਆਜੂ।
ਹਾਂਜੀ ਹਾਂਜੀ।
ਬਾਕੀ ਰਿਜ਼ਲਟ ਤਾਂ ਬਾਈ ਟੌਪ ਦਾ ਹੀ ਆਉਣਾ ਹਨਾ।
ਹਾਂਜੀ।
ਹਾਂ, ਮਾਂ ਪਿਓ ਦੇ ਸਾਰੇ ਤੇ ਬਾਕੀ ਆਪ ਦੱਸੀ ਜਾਂਦਾ ਨਾ, ਸ਼ੋਅ ਕਰੀ ਜਾਂਦਾ ਆਪਣੇ ਆਪ ਨੂੰ ਸ਼ੇਰਾ। ਬਾਕੀ ਆਮ ਘੋੜਿਆਂ ਨਾਲੋਂ ਤਾਂ ਹੁਣੀ ਉੱਚਾ ਨਿਕਲ ਚੱਲਿਆ ਨਾ।
ਹਾਂਜੀ।
ਬਾਕੀ ਕੰਨਾਂ ਕੁੰਨਾਂ ਦਾ ਦੇਖੋ ਮਿੱਤਰੋ ਤੁਸੀਂ। ਲਓ ਮਿੱਤਰੋ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਬਾਕੀ ਆਹ ਨੰਬਰ ਵੀ ਤੁਹਾਡਾ ਹੀ ਲਿਖਿਆ ਵਾ ਨਾ?
ਹਾਂਜੀ ਹਾਂਜੀ।
ਆਹ ਨੰਬਰਾਂ ਤੇ ਵੀ ਕਰ ਲਿਓ ਭਰਾ ਨਾਲ ਸੰਪਰਕ। ਤੇ ਮੱਝੂਕੇ ਬਲੱਡ ਲਾਈਨ ਦਾ ਘੋੜਾ ਤੁਹਾਨੂੰ ਦਿਖਾਇਆ, ਦੱਸਿਓ ਜ਼ਰੂਰ ਕਿੱਦਾਂ ਦਾ ਲੱਗਿਆ। ਮਿਲਦੇ ਆਂ ਜੀ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ।